ਜਿਹੜੀਆਂ ਰਾਜਨੀਤਿਕ ਪਾਰਟੀਆਂ ਸਾਡੀਆਂ ਨਹੀਂ ਸੁਣਦੀਆਂ, ਉਹਨਾਂ ਦੇ ਕੰਨ ਦੇ ਪਰਦੇ ਖੋਲ੍ਹਣ ਦੇ ਲਈ, ਹਿੰਦੂ ਸ਼ਕਤੀ ਨੂੰ ਇਕੱਠਾ ਕਰਨ ਲਈ ਪੰਜਾਬ ਦੇ ਹਰ ਜ਼ਿਲ੍ਹੇ 'ਚ ਜਾਗੋ ਕੱਢੀ ਜਾਏਗੀ। ਜਿਹੜੀ ਸੰਦੀਪ ਥਾਪਰ ਦੇ ਉੱਤੇ ਹਮਲਾ ਹੋਇਆ, ਉਹਦੀ ਅਸੀਂ ਕੇਂਦਰੀ ਏਜੰਸੀਆਂ ਤੋਂ ਜਾਂਚ ਦੀ ਮੰਗ ਕਰ ਰਹੇ ਹਾਂ ਕਿ ਸਾਨੂੰ ਕਿਤੇ ਨਾ ਕਿਤੇ ਲੱਗਦਾ ਵੀ ਆਤੰਕਵਾਦੀ ਹਮਲਾ ਹੈ, ਕਿਤੇ ਨਾ ਕਿਤੇ ਬਾਹਰਲੀ ਵਿਦੇਸ਼ੀ ਤਾਕਤਾਂ ਦਾ ਉੱਤੇ ਹੱਥ ਹੈ।
ਔਰ ਜਿਹੜੇ ਪੰਜਾਬ ਦੇ ਹਾਲਾਤ ਹਿੰਦੂਆਂ ਪ੍ਰਤੀ ਹੋ ਰਹੇ ਨੇ, ਜਾਂ ਪੰਜਾਬੀ ਹਿੰਦੂਆਂ ਦੀ ਜਿਹੜੀ ਗੱਲ ਨਹੀਂ ਕੀਤੀ ਜਾ ਰਹੀ, ਜਾਂ ਪੰਜਾਬੀ ਹਿੰਦੂਆਂ ਨੂੰ ਦਰਕਨਾਰ ਕੀਤਾ ਜਾ ਰਿਹਾ ਵਾ, ਜਾਂ ਪੰਜਾਬੀ ਹਿੰਦੂਆਂ ਨੂੰ ਸੋਸ਼ਲ ਮੀਡੀਆ ਉੱਤੇ ਡੀਗ੍ਰੇਡ ਕੀਤਾ ਜਾ ਰਿਹਾ, ਕਾਫੀ ਮੁੱਦਿਆਂ ਦੇ ਉੱਤੇ ਅੱਜ ਮੀਟਿੰਗ 'ਚ ਚਰਚਾ ਹੋਈ। ਹਮੇਸ਼ਾ ਸ਼ਿਵ ਸੈਨਾ ਲੀਡਰ ਜਾਂ ਕਿਸੇ ਹਿੰਦੂ ਲੀਡਰ ਦੇ ਬਿਆਨ ਨੂੰ ਹਮੇਸ਼ਾ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਵਾ। ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਹਿੰਦੂ ਸਿੱਖ ਭਰਾ ਨੇ, ਇੱਕ ਇੱਕ ਇੱਕੋ ਢਿੱਡੋਂ ਜੰਮੇ ਜਵਾਕ ਨੇ, ਵੀ ਇਹਨੂੰ ਅਲੱਗ ਨਾ ਕੀਤਾ ਜਾਵੇ। ਫਰਕ ਕੌਣ ਪਾ ਰਿਹਾ? ਜਿਹੜੇ ਲੋਕ ਇੱਕ ਸਮੁਦਾਇ ਨੂੰ ਮੁੱਢ ਰੱਖ ਕੇ ਆਪਣਾ ਪ੍ਰਚੰਡਾ ਚਲਾਉਂਦੇ ਨੇ ਔਰ ਸਾਡੇ ਲੋਕ ਉਹਦੇ ਮਗਰ ਲੱਗ ਜਾਂਦੇ ਨੇ। ਇੱਕ ਬੰਦੇ ਉੱਤੇ ਹਮਲਾ ਹੁੰਦਾ ਕਾਨੂੰਨ ਨੂੰ ਛਿੱਕੇ ਟੰਗ ਕੇ, ਪਰ ਉਹਦੇ ਸਮਰਥਨ ਦੇ ਵਿੱਚ ਜਾਗੋ ਗਾਈ ਜਾ ਰਹੀ ਹੈ, ਉਹਦੇ ਸਮਰਥਨ ਦੇ ਵਿੱਚ ਪੰਜਾਬ ਦੇ ਕਈ ਬੰਦਿਆਂ ਨੇ ਅਨਾਉਂਸਿੰਗ ਕਰਤੀ ਪੈਸਿਆਂ ਦੀ, ਤਾਂ ਕਿਆ ਉਹ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਲਈ ਹੋਰ ਬੜਾਵਾ ਦੇ ਰਹੇ ਨੇ?
ਹਿੰਦੂ ਧਰਮ ਤੇ ਜਿਹੜੇ ਹਮਲੇ ਹੁੰਦੇ ਨੇ, ਸ਼ਬਦੀ ਹਮਲੇ ਨੇ ਜਾਂ ਦੂਜੇ ਹਮਲੇ ਨੇ, ਪ੍ਰਸ਼ਾਸਨ ਉਹਨਾਂ 'ਚ ਬੜਾ ਢਿੱਲਮੁੱਲ ਵਾਲਾ ਰਵੱਈਆ ਅਪਣਾਉਂਦਾ ਵੀ ਜਿਹੜਾ ਪੰਜਾਬ ਨੂੰ ਤੋੜਨ ਦੀ ਗੱਲ ਕਰਦਾ ਉਹਦੇ ਤੇ ਪਰਚਾ ਦਿਓ। ਇੱਕ ਬੰਦੇ ਨੇ ਸੰਦੀਪ ਥਾਪਰ ਨੂੰ ਮਾਰਤਾ, ਇੱਕ ਕੱਟੜਪੰਥੀ ਸੰਗਠਨ ਕਹਿ ਰਿਹਾ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਸ਼ਾਬਾਸ਼ ਤੁਸੀਂ ਵਧੀਆ ਕੀਤਾ, ਲੱਖ ਰੁਪਏ ਦੇਵਾਂਗੇ। ਉਹ ਹੇਟ ਸਪੀਚ ਨਹੀਂ ਹੋਈ? ਉਹ ਪ੍ਰਸ਼ਾਸਨ ਨੂੰ ਨਹੀਂ ਦਿਖੀ? ਇੱਕ ਕਹਿੰਦਾ ਜਾਗੋ ਆ ਗਈ, ਕਿਹਦੀ ਜਾਗੋ ਆ ਗਈ? ਤੁਸੀਂ ਗੱਲ ਸਮਝ, ਉਹ ਹੇਟ ਸਪੀਚ ਵਿੱਚ ਨਹੀਂ ਆਂਦਾ। ਪਹਿਲਾਂ ਉਹਨਾਂ ਤੇ ਕਾਰਵਾਈ ਕਰੇ ਪ੍ਰਸ਼ਾਸਨ। ਕੋਈ ਜਵਾਬ ਨਹੀਂ ਹੈਗਾ। ਪਰ ਹਿੰਦੂਆਂ ਤੇ ਦੋ ਦੋ ਗਨਮੈਨ, ਇੱਕ ਗਨਮੈਨ ਦਿਖਦਾ ਜਿਹੜੇ ਲੱਤਾਂ ਬਾਹਾਂ ਤੁੜਵਾ ਰਹੇ, ਆਪਣੇ ਤੇ ਗੋਲੀਆਂ ਖਾ ਰਹੇ, ਆਪਣੇ ਤੇ ਦਾਤ ਖਾ ਰਹੇ, ਉਹਦੇ ਤੁਹਾਨੂੰ ਗਨਮੈਨ ਦਿਖ ਰਹੇ। ਗਨਮੈਨ ਨੇ ਕੀ ਕਰਤਾ ਫਿਰ? ਮੈਂ ਤਾਂ ਗਨਮੈਨ ਕਲਚਰ ਦੇ ਹੀ ਖਿਲਾਫ ਹਾਂ। ਤੁਸੀਂ ਪੰਜਾਬ ਨੂੰ ਤੋੜਨ ਨੂੰ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਉਹਦੇ ਤੇ ਪਰਚਾ ਦਿਓ।
ਲੁਧਿਆਣਾ ਵਿੱਚ ਸ਼ਿਵਸੈਨਾ ਆਗੂ ਸੰਦੀਪ ਥਾਪਰ ਦੇ ਕਤਲ ਅਤੇ ਹਮਲੇ ਦੀ ਸੀਬੀਆਈ ਜਾਂ ਐਨਆਈਏ ਵਰਗੀ ਕੇਂਦਰੀ ਜਾਂਚ ਏਜੰਸੀ ਤੋਂ ਜਾਂਚ ਦੀ ਮੰਗ ਕੀਤੀ ਗਈ। ਇਸ ਤੋਂ ਇਲਾਵਾ ਪੰਜਾਬ ਵਿੱਚ ਹਿੰਦੂ ਤੇ ਹੋ ਰਹੇ ਹਮਲੇ ਅਤੇ ਰੋਜ਼ਾਨਾ ਵਰਤੀ ਜਾ ਰਹੀ ਗਾਲੀ ਗਲੋਚ ਦੇ ਮੱਦੇਨਜ਼ਰ ਹਿੰਦੂ ਜਥੇਬੰਦੀਆਂ ਨੇ ਅਗਲੇ ਹਫ਼ਤੇ ਅੰਮ੍ਰਿਤਸਰ ਤੋਂ ਜਾਗੋ ਕੱਢਣ ਦਾ ਫੈਸਲਾ ਕੀਤਾ। ਹਿੰਦੂਆਂ ਵਿੱਚ ਜਾਗਰੂਕਤਾ ਪੈਦਾ ਕਰਨ ਲਈ ਇਹ ਜਾਗੋ ਪੰਜਾਬ ਭਰ ਦੇ ਵਿੱਚ ਕੱਢੀ ਜਾਵੇਗੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਤਰੀਕਾਂ ਦਾ ਵੀ ਐਲਾਨ ਕੀਤਾ ਜਾਵੇਗਾ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
ਹਿੰਦੂ ਨੇਤਾ ਸੰਦੀਪ ਥਾਪਰ ਗੋਰੇ ਦੇ ਹਮਲੇ ਤੋਂ ਬਾਅਦ ਸਾਰੇ ਜਿੰਨੇ ਹਿੰਦੂ ਸੰਗਠਨ ਸੀ ਪੰਜਾਬ ਦੇ, ਇੱਕ ਬਿਲਕੁਲ ਰੋਸ ਸੀਗਾ ਸਭ ਦੇ ਵਿੱਚ। ਉਸ ਨੂੰ ਲੈ ਕੇ ਅੱਜ ਸਾਰੀ ਮੀਟਿੰਗ ਲੁਧਿਆਣਾ ਸ਼ਹਿਰ ਦੇ ਵਿੱਚ ਹੋਈ, ਸਰਕਟ ਹਾਊਸ ਵਿੱਚ ਹੋਈ ਹੈ, ਜਿਹਦੇ 'ਚ ਅਸੀਂ ਨਿਰਣੈ ਲਿੱਤਾ ਵੀ ਹਿੰਦੂ ਸਮਾਜ ਨੂੰ ਇੱਕ ਮੰਚ ਤੇ ਇਕੱਠਾ ਕੀਤਾ ਜਾਵੇ। ਜਿਹੜੀਆਂ ਸਰਕਾਰਾਂ ਸਾਡੀਆਂ ਨਹੀਂ ਸੁਣਦੀਆਂ, ਜਿਹੜੀਆਂ ਰਾਜਨੀਤਿਕ ਪਾਰਟੀਆਂ ਸਾਡੀਆਂ ਨਹੀਂ ਸੁਣਦੀਆਂ, ਉਹਨਾਂ ਦੇ ਕੰਨ ਦੇ ਪਰਦੇ ਖੋਹਣ ਦੇ ਲਈ, ਹਿੰਦੂ ਸ਼ਕਤੀ ਨੂੰ ਇਕੱਠਾ ਕਰਨ ਲਈ ਪੰਜਾਬ ਦੇ ਹਰ ਜ਼ਿਲ੍ਹੇ 'ਚ ਜਾਗੋ ਕੱਢੀ ਜਾਏਗੀ। ਜਾਗੋ ਹਿੰਦੂਆਂ ਨੂੰ ਜਗਾਉਣ ਲਈ, ਜਾਗੋ ਰਾਜਨੀਤਿਕ ਦਲਾਂ ਦੇ ਲੀਡਰਾਂ ਨੂੰ ਜਗਾਉਣ ਲਈ ਜਾਗੋ ਕੱਢੀ ਜਾ ਰਹੀ ਹੈ। ਹੁਣ ਅਗਲੀ ਜਾਗੋ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਉਸ ਤੋਂ ਬਾਅਦ ਜਲੰਧਰ, ਉਸ ਤੋਂ ਬਾਅਦ ਪਟਿਆਲਾ, ਫਿਰ ਮੁੱਖ ਮੰਤਰੀ ਨਿਵਾਸ ਤੇ, ਫਿਰ ਲੁਧਿਆਣਾ, ਅਲੱਗ-ਅਲੱਗ ਸ਼ਹਿਰਾਂ ਵਿੱਚ ਮੁੱਖ ਮੰਤਰੀ ਜਗਾਇਆ ਜਾਏਗਾ। ਹਿੰਦੂ ਸਮਾਜ ਨੂੰ ਇਕੱਠਾ ਕੀਤਾ ਜਾਏਗਾ, ਹਿੰਦੂ ਸ਼ਕਤੀ ਇਕੱਠੀ ਕੀਤੀ ਜਾਏਗੀ ਤੇ ਜਾਗੋ ਹਰ ਕਿਸੇ ਦਾ ਦਰਵਾਜ਼ਾ ਖੜਕਾਏਗੀ।
ਸਰ, ਇੱਕ ਜਿਹੜੇ ਉਹ ਕੇਂਦਰੀ ਜਾਂਚ ਏਜੰਸੀ ਤੋਂ ਜਾਂਚ ਦੀ ਮੰਗ ਵੀ ਕਰ ਰਹੇ ਹੋ, ਕੇਂਦਰੀ ਜਾਂਚ ਏਜੰਸੀ ਤੋਂ ਜਾਂਚ ਦੀ ਮੰਗ ਵੀ ਕਰ ਰਹੇ ਹੋ।
ਬਿਲਕੁਲ, ਜਿਹੜੀ ਸੰਦੀਪ ਥਾਪਰ ਦੇ ਉੱਤੇ ਹਮਲਾ ਹੋਇਆ, ਉਹਦੀ ਅਸੀਂ ਕੇਂਦਰੀ ਏਜੰਸੀਆਂ ਤੋਂ ਜਾਂਚ ਦੀ ਮੰਗ ਕਰ ਰਹੇ ਹਾਂ ਕਿ ਸਾਨੂੰ ਕਿਤੇ ਨਾ ਕਿਤੇ ਲੱਗਦਾ ਵੀ ਆਤੰਕਵਾਦੀ ਹਮਲਾ ਹੈ, ਕਿਤੇ ਨਾ ਕਿਤੇ ਬਾਹਰਲੀ ਵਿਦੇਸ਼ੀ ਤਾਕਤਾਂ ਦਾ ਉੱਤੇ ਹੱਥ ਹੈ।
ਸਰ, ਇੱਕ ਉਹ ਚਿੰਨ੍ਹ ਨੂੰ ਮਾਨਤਾ ਦੇਣ ਦੀ ਗੱਲ ਕਰ ਰਹੇ ਹੋ, ਇੱਕ ਤ੍ਰਿਸ਼ੂਲ ਦੇ ਚਿੰਨ੍ਹ ਨੂੰ ਮਾਨਤਾ,
ਹਾਂਜੀ, ਬਿਲਕੁਲ। ਇੱਕ ਇੱਕ ਗੱਲ ਅਸੀਂ ਹੋਰ ਵੀ ਕੀਤੀ ਹੈ ਵੀ ਜਿਹੜੀ ਤਲਵਾਰ ਦੇ ਨਾਲ ਲੋਕ ਮਾਰੇ ਜਾ ਰਹੇ, ਜਿਸ ਤਲਵਾਰ ਦੇ ਨਾਲ ਲੋਕਾਂ ਦੇ ਗਾਟੇ ਲਾਏ ਜਾ ਰਹੇ, ਜਿਸ ਤਲਵਾਰ ਦੇ ਨਾਲ ਗੁੱਟ ਲਾਏ ਜਾ ਰਹੇ, ਉਹ 'ਤੇ ਪਾਬੰਦੀ ਲਾਈ ਜਾਵੇ, ਉਹ ਵੀ ਅਸੀਂ ਮੰਗ ਕਰ ਰਹੇ ਹਾਂ। ਇੱਕ ਤ੍ਰਿਸ਼ੂਲ ਭਗਵਾਨ ਭੋਲੇਨਾਥ ਦਾ ਚਿੰਨ੍ਹ ਜਿਹੜਾ, ਉਹਨੂੰ ਧਾਰਨ ਦੀ ਅਨੁਮਤੀ ਵੀ ਅਸੀਂ ਸਰਕਾਰ ਤੋਂ ਮੰਗ ਰਹੇ ਹਾਂ।
ਇੱਕ ਹਿੰਦੂ ਕਮੇਟੀ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ।
ਬਿਲਕੁਲ, ਇੱਕ ਕੋਰ ਕਮੇਟੀ ਪੂਰੇ ਪੰਜਾਬ ਦੀ, ਪੂਰੇ ਪੰਜਾਬ ਦੇ ਹਿੰਦੂ ਸੰਗਠਨਾਂ ਦੀ ਕੋਰ ਕਮੇਟੀ ਬਣਾਈ ਜਾਏਗੀ, ਜਿਹੜੇ ਪੰਜਾਬ ਦੇ ਮਸਲਿਆਂ ਨੂੰ ਉੱਚ ਸਤਰ ਤੇ ਚੱਕਣਗੇ।
ਦੇਖੋ, ਸਾਡੀ ਜਿਹੜੀ ਅਜੇ ਸਭਾ ਬੁਲਾਈ ਗਈ ਹਿੰਦੂ ਸੰਗਠਨਾਂ ਨੇ, ਉਹਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਵਾ ਔਰ ਸਾਰੀਆਂ ਰਾਜਨੀਤਿਕ ਪਾਰਟੀਆਂ, ਜਿਹੜੀ ਸਾਡੀ ਪਾਰਟੀਆਂ ਆਈਆਂ ਨੇ, ਸ਼ਿਵ ਸੈਨਾ ਕਿਆ, ਹਿੰਦੂ ਸੰਗਠਨ, ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ ਦੇ ਵੀ ਲੀਡਰ ਪਹੁੰਚੇ ਨੇ। ਉਹਨਾਂ ਨੇ ਤਨ ਮਨ ਧਨ ਦੇ ਨਾਲ ਇਸ ਮੀਟਿੰਗ ਨੂੰ ਸਮਰਥਨ ਦਿੱਤਾ ਆ। ਔਰ ਜਿਹੜੇ ਪੰਜਾਬ ਦੇ ਹਾਲਾਤ ਹਿੰਦੂਆਂ ਪ੍ਰਤੀ ਹੋ ਰਹੇ ਨੇ ਜਾਂ ਪੰਜਾਬੀ ਹਿੰਦੂਆਂ ਦੀ ਜਿਹੜੀ ਗੱਲ ਨਹੀਂ ਕੀਤੀ ਜਾ ਰਹੀ ਜਾਂ ਪੰਜਾਬੀ ਹਿੰਦੂਆਂ ਨੂੰ ਦਰਕਿਨਾਰ ਕੀਤਾ ਜਾ ਰਿਹਾ ਵਾ ਜਾਂ ਪੰਜਾਬੀ ਹਿੰਦੂਆਂ ਨੂੰ ਸੋਸ਼ਲ ਮੀਡੀਆ ਉੱਤੇ ਡੀਗ੍ਰੇਡ ਕੀਤਾ ਜਾ ਰਿਹਾ, ਕਾਫੀ ਮੁੱਦਿਆਂ ਦੇ ਉੱਤੇ ਅੱਜ ਮੀਟਿੰਗ 'ਚ ਚਰਚਾ ਹੋਈ ਹੈ।
ਕਿੰਨੇ ਕੁ ਸੰਗਠਨ ਸਰ ਸ਼ਾਮਿਲ ਹੋਏ, ਪੂਰੇ ਪੰਜਾਬ ਤੋਂ ਆਏ ਨੇ?
ਅੱਜ ਪੂਰੇ ਬਾਈ ਤੋਂ ਤੇਈ ਸੰਗਠਨ ਪੂਰੇ ਪੰਜਾਬ ਦੇ ਜ਼ਿਲ੍ਹਿਆਂ 'ਚੋਂ ਵੱਖਰੇ ਵੱਖਰੇ ਜਿਹੜੇ ਮੇਨ ਮੁਖੀ ਨੇ ਉਹ ਆਏ ਨੇ ਔਰ ਉਹਨਾਂ ਨੇ ਆਪਦੀ ਵਿਚਾਰਾਂ ਵੀ ਰੱਖੀਆਂ, ਆਪਦੇ ਵਿਚਾਰ ਸਾਂਝੇ ਵੀ ਕੀਤੇ ਔਰ ਉਹਨਾਂ 'ਚੋਂ ਅੱਠ ਮਤੇ ਪਾਸ ਵੀ ਕੀਤੇ, ਜਿਹੜਾ ਤੁਹਾਨੂੰ ਸਾਹਨੀ ਸਾਹਿਬ ਨੇ ਦੱਸਤਾ ਹੋਊ।
ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਸਥਿਤੀ ਖਰਾਬ ਹੋਈ ਹੈ ਹਿੰਦੂਆਂ ਦੀ ਜਾਂ ਲਗਾਤਾਰ ਹੁੰਦੀ ਜਾ ਰਹੀ?
ਦੇਖੋ, ਪਹਿਲੀ ਗੱਲ ਤਾਂ ਮੇਰਾ ਦੇਸ਼ ਪੰਜਾਬ, ਮੇਰੇ ਲਈ ਸਭ ਤੋਂ ਵੱਡਾ ਮੇਰਾ ਦੇਸ਼ ਪੰਜਾਬ ਹੈ। ਜੇ ਮੇਰਾ ਪੰਜਾਬ ਰਹੂਗਾ ਤਾਂ ਇੱਥੇ ਹਿੰਦੂ ਰਹੂਗਾ। ਜੇ ਮੇਰੇ ਪੰਜਾਬ ਦੀ ਲਾਅ ਐਂਡ ਸਥਿਤੀ ਬੇਕਾਰ ਹੋਊਗੀ ਤਾਂ ਇੱਥੇ ਕੋਈ ਨਹੀਂ ਰਹੂਗਾ। ਔਰ ਜਿਹੜਾ ਹਿੰਦੂਆਂ ਨੂੰ ਡੀਗ੍ਰੇਡ ਕੀਤਾ ਜਾ ਰਿਹਾ ਪਾਕਿਸਤਾਨੀ ਏਜੰਸੀਆਂ ਵੱਲੋਂ, ਆਪਣੇ ਗੁਰਗੇ ਪਾਲ ਕੇ ਪੰਜਾਬ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਦੋ ਹਜ਼ਾਰ ਸੋਲਾਂ ਤੋਂ ਪਹਿਲੇ ਹੀ ਗੱਲ ਕਰ ਲਈਏ ਕਿੰਨੇ ਹਿੰਦੂ ਲੀਡਰ ਪੰਜਾਬ 'ਚ ਮਾਰੇ ਗਏ ਔਰ ਦੋ ਹਜ਼ਾਰ ਸੋਲਾਂ ਲੇਟੈਸਟ ਗੱਲ, ਦੋ ਹਜ਼ਾਰ ਸੋਲਾਂ ਤੋਂ ਬਾਅਦ ਕਿੰਨੇ ਹਿੰਦੂ ਲੀਡਰ ਹੱਤਿਆ ਹੋ ਗਈ। ਹੁਣ ਤੁਸੀਂ ਕਈ ਪੱਤਰਕਾਰ ਮੇਰੇ ਵੀਰ ਸਵਾਲ ਕਰਦੇ ਵੀ ਸ਼ਿਵ ਸੈਨਾ ਐਂਟੀ ਸਲੋਗਨਸ ਗੱਲ ਕਰਦੇ ਤਾਂ ਉਹਨਾਂ ਤੇ ਹਮਲੇ ਹੁੰਦੇ ਆ। ਜਿਹੜੇ ਨੰਗਲ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦਾ ਲੀਡਰ ਮਾਰਿਆ ਗਿਆ, ਉਹਨਾਂ ਦੇ ਕਦੇ ਕਿਸੇ ਐਂਟੀ ਸਲੋਗਨ ਦੀ ਗੱਲ ਵੀ ਨਹੀਂ ਕੀਤੀ ਸੀਗੀ, ਉਹਦੀ ਹੱਤਿਆ ਕਿਉਂ ਹੋ ਗਈ?
ਜਾਂ ਕਹਿ ਦਈਏ ਆਰ ਐਸ ਐਸ ਦੇ ਗਗਨੇਜਾ ਉੱਤੇ ਹੱਤਿਆ ਹੁੰਦੀ ਹੈ, ਉਹਨਾਂ ਨੇ ਕਦੇ ਐਂਟੀ ਸਲੋਗਨਸ ਦੀ ਗੱਲ ਨਹੀਂ ਕੀਤੀ ਕਦੇ, ਉਹਨਾਂ ਤੇ ਹਮਲਾ ਕਿਉਂ ਹੁੰਦੇ, ਉਹਨਾਂ ਹੱਤਿਆ ਕਿਉਂ ਹੁੰਦੀ ਹੈ? ਇਹ ਤਾਂ ਸਿਰਫ ਪੰਜਾਬ ਨੂੰ ਦਹਿਲਾਉਣ ਵਾਲੇ ਲੋਕ ਨੇ। ਇਹਨਾਂ ਦਾ ਕਿਸੇ ਨਾਲ ਕੋਈ ਭਾਈਚਾਰਕ ਸਾਂਝ ਨਹੀਂ ਹੈ, ਕਿਸੇ ਨਾਲ ਕੋਈ ਧਰਮ ਦੀ ਸਾਂਝ ਨਹੀਂ ਹੈ। ਇਹ ਤਾਂ ਆਪਣੇ ਲੋਕ ਜਵਾਨ ਜਿਹੜੇ ਮੁੰਡੇ ਆ, ਉਹਨਾਂ ਨੂੰ ਬਹਿਲਾ ਕੇ ਫੁਸਲਾ ਕੇ ਕੌਮ ਦਾ ਨਾਮ ਲੈ ਕੇ ਨਾਲ ਜੋੜ ਦਿੰਦੇ ਆ।
ਤੁਹਾਨੂੰ ਲੱਗਦਾ ਕਿ ਹੇਟ ਸਪੀਚ ਜਿਹੜੀ ਸਮੱਸਿਆ ਆ ਰਹੀ ਹੈ, ਸਾਰੇ ਧਰਮਾਂ ਦੇ ਜਿਹੜੇ ਹੈਗੀ ਜਾਂ ਸੰਸਥਾਵਾਂ ਨੂੰ ਮਿਲ ਕੇ ਕੋਈ ਰਣਨੀਤੀ ਜਿਹੀ ਬਣਾਉਣੀ ਚਾਹੀਦੀ ਤਾਂ ਜੋ ਸਮੱਸਿਆ ਦਾ ਹੱਲ ਮੌਕੇ ਨਿਕਲ ਸਕੇ?
ਧਰਮ
ਦੇਖੋ, ਹੇਟ ਸਪੀਚ, ਪਹਿਲੀ ਗੱਲ ਤਾਂ ਹੇਟ ਸਪੀਚ ਤੁਸੀਂ ਕਿਸ ਚੀਜ਼ ਨੂੰ ਮੰਨਦੇ ਹੋ, ਸਵਾਲ ਤਾਂ ਤੁਹਾਡਾ ਉੱਥੇ ਹੁੰਦਾ ਵਾ। ਜੇ ਤੁਸੀਂ ਆਪ ਦੀ ਹੱਕ ਦੀ ਗੱਲ ਕਰਦੇ ਹੋ, ਜੇ ਉਹ ਹੇਟ ਸਪੀਚ ਹੈ, ਸਾਡੇ ਲਈ ਉਹ ਹੇਟ ਸਪੀਚ ਨਹੀਂ ਹੈ। ਜੇ ਤੁਸੀਂ ਆਪਣੀ ਮੰਗਾਂ ਰੱਖਦੇ ਹੋ, ਜੇ ਤੁਸੀਂ ਉਹਨੂੰ ਹੇਟ ਸਪੀਚ ਗਿਣਦੇ ਹੋ, ਮੈਂ ਉਹਨੂੰ ਹੇਟ ਸਪੀਚ ਮੈਂ ਨਹੀਂ ਗਿਣਦਾ। ਆਪਣੀ ਹੱਕ ਦੀ ਗੱਲ ਕਰਨਾ, ਆਪਣੇ ਸਮਾਜ ਦੀ ਹੱਕ ਦੀ ਗੱਲ ਕਰਨਾ, ਔਰ ਜਿਹੜੇ ਲੋਕ ਸਾਡੇ ਦੇਵੀ ਦੇਵਤਿਆਂ ਨੂੰ, ਸਾਡੇ ਧਰਮ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਟਾਰਗੇਟ ਕਰਦੇ ਨੇ, ਉਹ ਜੇ ਅਸੀਂ ਉਹਨਾਂ ਨੂੰ ਜਵਾਬ ਦਿੰਦੇ ਹਾਂ, ਜੇ ਉਹ ਹੇਟ ਸਪੀਚ ਹੈ ਤਾਂ ਬਾਈ ਅਸੀਂ ਕਰਦੇ ਰਵਾਂਗੇ।
ਸ- ਅ, ਭਾਈ, ਜਿਹੜੇ ਥਾਪਰ ਜੀ ਨੇ ਆਪਣੇ ਫੇਸਬੁੱਕ ਤੇ ਰੈਗੂਲਰਲੀ ਕਮੈਂਟ ਕਰਦੇ ਸੀ ਹਾਰਡ ਲਾਈਨਰਸ ਨੂੰ ਲੈ ਕੇ, ਅੰਮ੍ਰਿਤਪਾਲ ਨੂੰ ਲੈ ਕੇ, ਕੀ ਤੁਹਾਨੂੰ ਲੱਗਦਾ ਉਹੀ ਰੀਜ਼ਨ ਬਣਿਆ ਹੈਗਾ ਇਹ ਇਨਸੀਡੈਂਟ ਦਾ?
ਬਾਈ ਜੀ, ਤੁਸੀਂ ਬੜਾ ਵਧੀਆ ਸਵਾਲ ਕੀਤਾ। ਮੈਂ ਫਿਰ ਕਹਿਣਾ ਵਾਂ, ਹਮੇਸ਼ਾ ਸ਼ਿਵ ਸੈਨਾ ਲੀਡਰ ਜਾਂ ਕਿਸੇ ਹਿੰਦੂ ਲੀਡਰ ਦੇ ਬਿਆਨ ਨੂੰ ਹਮੇਸ਼ਾ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਵਾ। ਸਾਡੀ ਮਨਸ਼ਾ ਕਿਆ ਬਾਈ ਜੀ, ਮੈਂ ਗੁਰਦੁਆਰੇ ਨਹੀਂ ਜਾਂਦਾ ਹੋਊਂਗਾ? ਦੱਸੋ। ਮੈਂ ਦੁੱਖ ਨਿਵਾਰਨ ਸਾਹਿਬ ਚਲੀਆ ਸੁੱਖ ਦਾ ਰਿਹਾ ਵਾਂ, ਆਪਣੇ ਦੋਸਤਾਂ ਨਾਲ ਹੀ ਪਲੱਸ ਟੂ ਜਾਂਦੇ ਨੰਗੇ ਪੈਰ ਜਾਂਦੇ ਰਹੇ ਹਾਂ, ਹਜੇ ਵੀ ਜਾਂਦੇ ਹਾਂ। ਉਹ ਮੇਰੇ ਯਾਰ, ਮੇਰੇ ਮਿੱਤਰ, ਮੇਰੇ ਬਚਪਨ ਦੇ ਯਾਰ, ਮੇਰੇ ਸਿੱਖ ਪਰਿਵਾਰਾਂ 'ਚ ਜਿਹੜੇ ਸਾਡੇ ਨਾਲ ਮੰਦਰ ਕੰਜਕਾਂ ਸਭ ਬਿਠਾਉਂਦੇ ਨੇ। ਇੱਕ ਸਾਡੇ ਆਪਣੇ 'ਚ ਫਰਕ ਨਹੀਂ ਹੈ, ਫਰਕ ਕਿਹੜੇ ਪਾ ਰਹੇ ਨੇ, ਸਵਾਲ ਇਹ ਹੈ। ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਹਿੰਦੂ ਸਿੱਖ ਭਰਾ ਨੇ, ਇੱਕ ਇੱਕ ਇੱਕੋ ਢਿੱਡੋਂ ਜੰਮੇ ਜਵਾਕ ਨੇ, ਵੀ ਇਹਨੂੰ ਅਲੱਗ ਨਾ ਕੀਤਾ ਜਾਵੇ। ਫਰਕ ਕੌਣ ਪਾ ਰਿਹਾ? ਜਿਹੜੇ ਲੋਕ ਇੱਕ ਸਮੁਦਾਇ ਨੂੰ ਮੁੱਢ ਰੱਖ ਕੇ ਆਪਣਾ ਪ੍ਰਚੰਡਾ ਚਲਾਉਂਦੇ ਨੇ ਔਰ ਸਾਡੇ ਲੋਕ ਉਹਦੇ ਮਗਰ ਲੱਗ ਜਾਂਦੇ ਨੇ। ਅਗਰ ਤੁਸੀਂ ਦੇਸ਼ ਹਿੱਤ ਦੀ ਗੱਲ ਕਰ ਰਹੇ ਹੋ, ਤੁਸੀਂ ਗਲਤ ਕਿੱਦਾਂ ਹੋ ਸਕਦੇ ਹੋ? ਅਗਰ ਤੁਸੀਂ ਪੰਜਾਬ ਹਿੱਤ ਦੀ ਗੱਲ ਕਰ ਸਕਦੇ ਹੋ, ਗਲਤ ਕਿੱਦਾਂ ਹੋ ਸਕਦੇ ਹੋ? ਤੁਸੀਂ ਦੱਸੋ, ਕਿਆ ਕਾਨੂੰਨ ਵਿਵਸਥਾ ਸਭ ਲਈ ਇੱਕ ਬਰਾਬਰ ਹੈ? ਮੰਨਦੇ ਹੋ ਲਾਅ ਐਂਡ ਆਰਡਰ ਸਭ ਲਈ ਇੱਕ ਬਰਾਬਰ ਹੈ? ਮੇਰੇ ਲਈ ਸਭ ਲਈ ਇੱਕ ਬਰਾਬਰ ਹੈ, ਕਾਨੂੰਨ ਤੋਂ ਉੱਪਰ ਕੁਝ ਨਹੀਂ ਹੈ। ਠੀਕ ਹੈ ਜੀ। ਇੱਕ ਬੰਦੇ ਉੱਤੇ ਹਮਲਾ ਹੁੰਦਾ ਕਾਨੂੰਨ ਨੂੰ ਛਿੱਕੇ ਟੰਗ ਕੇ, ਪਰ ਉਹਦੇ ਸਮਰਥਨ ਦੇ ਵਿੱਚ ਜਾਗੋ ਗਾਈ ਜਾ ਰਹੀ ਹੈ, ਉਹਦੇ ਸਮਰਥਨ ਦੇ ਵਿੱਚ ਪੰਜਾਬ ਦੇ ਕਈ ਬੰਦਿਆਂ ਨੇ ਅਨਾਉਂਸਿੰਗ ਕਰਤੀ ਪੈਸਿਆਂ ਦੀ, ਤਾਂ ਕਿਆ ਉਹ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਲਈ ਹੋਰ ਬੜਾਵਾ ਦੇ ਰਹੇ ਨੇ? ਹੇਟ ਸਪੀਚ ਭਾਜੀ ਉਹ ਹੈ ਨਾ ਕਿ ਤੁਸੀਂ ਦੇਸ਼ ਦੀ ਗੱਲ ਕਰਦੇ ਹੋ, ਪੰਜਾਬ ਦੀ, ਉਹ ਹੇਟ ਸਪੀਚ ਨਹੀਂ ਹੈ।
ਧਰਮ ਨਾਲ ਧੱਕਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਅੱਜ ਪੰਜਾਬ ਤੋਂ ਅਲੱਗ-ਅਲੱਗ ਬਾਈ ਤੋਂ ਚੌਵੀ ਸੰਗਠਨ ਇਕੱਠੇ ਹੋਏ ਨੇ, ਵੀਹ ਬਾਈ ਸੰਗਠਨ ਨੇ, ਉਹਨਾਂ ਦੇ ਮੁਖੀ ਜਿਹੜੇ ਅਸੀਂ ਅੱਜ ਬੁਲਾਏ ਸੀਗੇ। ਉਹਦੇ ਵਿੱਚ ਅਸੀਂ ਸਾਰੇ ਸਮੂਹ ਸੰਗਠਨਾਂ ਵੱਲੋਂ, ਤੁਹਾਨੂੰ ਜਿਵੇਂ ਪਤਾ ਗੋਰਾ ਥਾਪਰ ਦੇ ਉੱਤੇ ਕਾਤਲਾਨਾ ਹਮਲਾ ਹੋਇਆ। ਇੱਕ ਤਾਂ ਸਾਡੀ ਨੰਬਰ ਪਹਿਲੀ ਇੱਕ ਮੰਗ ਸੀ ਵੀ ਉਹਨਾਂ ਦੀ ਜਿਹੜੀ ਜਾਂਚ ਆ ਉਹ ਐਨ ਆਈ ਏ ਤੋਂ ਜਾਂ ਸੀ ਬੀ ਆਈ ਜਿਹੜੀ ਨੈਸ਼ਨਲ ਏਜੰਸੀ ਨੇ ਉਹਨਾਂ ਤੋਂ ਕਰਾਈ ਜਾਵੇ। ਦੂਜਾ, ਜਿਹੜੀ ਹਿੰਦੂ ਧਰਮ ਤੇ ਜਿਹੜੇ ਹਮਲੇ ਹੁੰਦੇ ਨੇ, ਸ਼ਬਦੀ ਹਮਲੇ ਨੇ ਜਾਂ ਦੂਜੇ ਹਮਲੇ ਨੇ, ਪ੍ਰਸ਼ਾਸਨ ਉਹਨਾਂ 'ਚ ਬੜਾ ਢਿੱਲਮੂਲ ਵਾਲਾ ਰਵੱਈਆ ਅਪਣਾਉਂਦਾ। ਉਹਦੇ ਲਈ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਰਹੇ ਆ ਵੀ ਉਹਦੇ 'ਚ ਜਿਹੜੀ ਕਾਰਵਾਈ ਹੈ ਬਹੁਤ ਜਲਦੀ ਜਿਵੇਂ ਬਾਕੀ ਧਰਮਾਂ ਦੇ ਉੱਤੇ ਹੁੰਦੀ ਉੱਦਾਂ ਹੋਈ ਜਾਵੇ। ਤੀਜਾ, ਜਿਹੜੀ ਮਾਨਤਾ ਹੈ ਤ੍ਰਿਸ਼ੂਲ ਸਾਡਾ ਭੋਲੇਨਾਥ ਜੀ ਦਾ, ਉਹਨੂੰ ਇੱਕ ਧਾਰਮਿਕ ਚਿੰਨ੍ਹ ਦੇ ਤੌਰ ਦੇ ਉੱਤੇ ਹਿੰਦੂ ਧਰਮ ਹਿੰਦੂਆਂ ਵਾਸਤੇ ਮਾਨਤਾ ਦਿੱਤੀ ਜਾਵੇ। ਪਲੱਸ ਇੱਕ ਅਸੀਂ ਹਿੰਦੂ ਬੋਰਡ ਦੀ ਮੰਗ ਕੀਤੀ ਸਰਕਾਰ ਤੋਂ ਵੀ ਹਿੰਦੂਆਂ ਨੂੰ ਸਰਕਾਰ ਦੇ ਵਿੱਚ ਅਸੀਂ ਛਿਆਲੀ ਅੜਤਾਲੀ ਪਰਸੈਂਟ ਦਾ ਹਿੱਸਾ ਪਾਉਂਦੇ ਆ, ਲੇਕਿਨ ਸਾਡੀ ਆਵਾਜ਼ ਕਿੱਥੇ ਪੰਜਾਬੀ ਹਿੰਦੂਆਂ ਦੀ? ਉਹਦੇ ਲਈ ਅਸੀਂ ਸਰਕਾਰ ਨੂੰ ਮੰਗ ਕੀਤੀ ਹੈ ਵੀ ਸਾਡੇ ਲਈ ਇੱਕ ਹਿੰਦੂ ਗਠਨ ਗਠਿਤ ਕੀਤਾ ਜਾਵੇ, ਪਲੱਸ ਇੱਕ ਹਿੰਦੂ ਸਾਡੇ ਸਾਰੇ ਜਿੰਨੇ ਸਮੂਹ ਸੰਗਠਨ ਆਏ ਨੇ, ਇੱਕ ਕੋਰ ਕਮੇਟੀ ਗਠਿਤ ਕੀਤੀ ਹੈ। ਕੋਈ ਵੀ ਮੁੱਦਾ ਜਿਹੜਾ ਹੈ ਉਹ ਇੰਡੀਵਿਜੂਅਲ ਅਸੀਂ ਨਹੀਂ ਚਲਾਵਾਂਗੇ, ਇਕੱਠੇ ਹੋ ਕੇ ਇੱਕ ਲੈਵਲ ਤੇ ਹੀ ਚਲਾਵਾਂਗੇ।
ਤੇ ਜਾਗੋ ਵੀ ਕੱਢਣ ਤੁਸੀਂ ਐਲਾਨ ਦਿੱਤਾ।
ਜਾਗੋ ਜਿਹੜੀ ਹੈ ਜੀ ਹਿੰਦੂ ਸਮਾਜ ਨੂੰ ਜਗਾਉਣ ਦੀ, ਆਪਣੀ ਅਸੀਂ ਹਿੰਦੂ ਸਮਾਜ ਨੂੰ ਸਨਾਤਨੀਆਂ ਨੂੰ ਜਗਾਉਣ ਲਈ ਜਾਗੋ ਦਾ ਪ੍ਰੋਗਰਾਮ ਦਿੱਤਾ, ਜਿਹੜੀ ਪਹਿਲੀ ਜਾਗੋ ਅਗਲੇ ਹਫਤੇ ਅੰਮ੍ਰਿਤਸਰ ਤੋਂ ਹੈ।
ਇੱਕ ਤਾਂ ਸੀਬੀਆਈ ਜਾਂਚ ਦੀ ਹੈ, ਸੈਂਟਰ ਏਜੰਸੀ ਨਹੀਂ, ਮਤਲਬ ਕੀ ਗੱਲ, ਪੰਜਾਬ
ਉਹ ਤੁਹਾਨੂੰ ਦੱਸ ਹੀ ਦਿੱਤਾ ਜੀ, ਐਨ ਆਈ ਏ ਤੋਂ।
ਇਸ ਤੋਂ ਇਲਾਵਾ ਗੱਲ ਕਰੀਏ
ਪੁਲਿਸ ਭਰੋਸਾ ਨਹੀਂ ਕਿ ਕੀ ਗੱਲ
ਨਹੀਂ, ਭਰੋਸੇ ਦੀ ਗੱਲ ਨਹੀਂ ਹੈ ਜੀ, ਅਸੀਂ ਤਾਂ ਚਾਹੁੰਦੇ ਉੱਚ ਜਾਂਚ ਹੋਵੇ, ਇਹਨਾਂ ਦੇ ਪਿੱਛੇਲਾ ਮੋਟਿਵ ਸਾਹਮਣੇ ਆਵੇ।
ਨਹੀਂ? ਤੁਹਾਨੂੰ ਕੀ ਲੱਗਦਾ ਤੁਹਾਨੂੰ ਕੀ ਲੱਗਦਾ ਜਿਵੇਂ ਕਿ ਜਿਹੜੇ ਫੜੇ ਗਏ ਆਰੋਪੀ, ਤੁਹਾਨੂੰ ਲੱਗਦਾ ਕਿ ਪਿੱਛੇ ਹੋਰ ਵੀ ਲੋਕ ਨੇ?
ਬਿਲਕੁਲ ਹੋਣਗੇ ਜੀ, ਉਹਨਾਂ ਦੀ ਕੀ ਜ਼ਰੂਰਤ ਹੈ?
ਨਹੀਂ, ਮਤਲਬ ਕਿ ਬੈਕਗ੍ਰਾਉਂਡ ਕੌਣ ਹੋ ਸਕਦਾ, ਕਿਉਂਕਿ ਦੋ ਆਰੋਪੀ ਫਿਰ ਤੀਜਾ ਫਰਾਰ।
ਕੱਟੜਵਾਦੀ ਤਾਕਤਾਂ ਜਿਹੜੇ ਪੰਜਾਬ ਨੂੰ ਤੋੜਨ ਦੀ ਗੱਲ ਕਰਦੀਆਂ, ਹਿੰਦੂ ਵਿਰੋਧੀ ਤਾਕਤਾਂ।
ਤੇ ਤੁਹਾਨੂੰ ਕੀ ਲੱਗਦਾ ਮੌਜੂਦਾ ਸ- ਜੇ ਸਰਕਾਰ ਹੈ ਉਹਦੇ ਦੌਰਾਨ
ਸਰਕਾਰ ਦਾ ਹਾਲ ਤਾਂ ਅਸੀਂ ਇੱਥੋਂ ਹੀ ਦੇਖ ਸਕਦੇ ਜੀ, ਸਰਕਾਰ ਦਾ ਤਾਂ ਕੋਈ ਨੁਮਾਇੰਦਾ ਹੀ ਨਹੀਂ ਆਇਆ।
ਹਾਂ ਹਾਂ
ਸਰਕਾਰ ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਨਹੀਂ ਆਇਆ, ਤੇ ਅਸੀਂ ਦੇਖ ਹੀ ਸਕਦੇ ਸਰਕਾਰ ਹੈ ਸਾਡੀ ਹਾਲਤ ਕੀ ਹੈ।
ਸਾਨੀ ਸਾਹਿਬ, ਜਾਗੋ ਕੱਢਣ ਦਾ ਮੇਨ ਮਕਸਦ ਕੀ ਆ?
ਜਾਗੋ ਕੱਢਣ ਦਾ ਮੇਨ ਮਕਸਦ ਇਹੀ ਹੈ ਜੀ, ਅਸੀਂ ਆਪਣੇ ਹਿੰਦੂਆਂ ਨੂੰ ਜਗਾਉਣਾ ਵੀ ਤੁਸੀਂ ਤਗੜੇ ਹੋਵੋ।
ਸਾਨੀ ਸਾਹਿਬ,
ਅੱਜ ਸਾਰੇ ਇਕਜੁੱਟ ਹੋ ਕੇ ਸਨਾਤਨ ਦੇ ਵਿਰੁੱਧ ਚੱਲ ਰਹੇ ਆ, ਉਹਨਾਂ ਦੇ ਖਿਲਾਫ।
ਸਾਨੀ ਸਾਹਿਬ, ਭੜਕਾਊ ਸਪੀਚ ਨੂੰ ਲੈ ਕੇ ਵੀ ਇੱਕ ਆਰਡਰ ਜਾਰੀ ਹੋਏ ਨੇ, ਤਾਂ ਉਹਨੂੰ ਲੈ ਕੇ ਕਿਵੇਂ ਦੇਖਦੇ ਹੋ?
ਅਸੀਂ ਤਾਂ ਪਹਿਲਾਂ ਹੀ ਸਹਿਮਤ ਹਾਂ ਜੀ ਇਸ ਚੀਜ਼ ਤੋਂ, ਅਸੀਂ ਤਾਂ ਪਹਿਲਾਂ ਹੀ ਸਹਿਮਤ ਹਾਂ ਵੀ ਜਿਹੜਾ ਪੰਜਾਬ ਨੂੰ ਤੋੜਨ ਦੀ ਗੱਲ ਕਰਦਾ ਉਹਦੇ ਤੇ ਪਰਚਾ ਦਿਓ।
ਆਮ ਤੌਰ ਤੇ ਕਿਹਾ ਜਾਂਦਾ ਕਿ ਹਿੰਦੂ ਹੇਟ ਸਪੀਚ ਕਰਦੇ ਨੇ।
ਦਿਖਦੀ ਹੈ ਨਾ ਜੀ, ਇੱਕ ਬੰਦੇ ਨੇ ਸੰਦੀਪ ਥਾਪਰ ਨੂੰ ਮਾਰਤਾ, ਇੱਕ ਕੱਟੜਪੰਥੀ ਸੰਗਠਨ ਕਹਿ ਰਿਹਾ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਸ਼ਾਬਾਸ਼ ਤੁਸੀਂ ਵਧੀਆ ਕੀਤਾ, ਲੱਖ ਰੁਪਏ ਦੇਵਾਂਗੇ। ਉਹ ਹੇਟ ਸਪੀਚ ਨਹੀਂ ਹੋਈ? ਉਹ ਪ੍ਰਸ਼ਾਸਨ ਨੂੰ ਨਹੀਂ ਦਿਖੀ? ਇੱਕ ਕਹਿੰਦਾ ਜਾਗੋ ਆ ਗਈ, ਕਿਹਦੀ ਜਾਗੋ ਆ ਗਈ? ਤੁਸੀਂ ਗੱਲ ਸਮਝ, ਉਹ ਹੇਟ ਸਪੀਚ ਵਿੱਚ ਨਹੀਂ ਆਂਦਾ। ਪਹਿਲਾਂ ਉਹਨਾਂ ਤੇ ਕਾਰਵਾਈ ਕਰੇ ਪ੍ਰਸ਼ਾਸਨ, ਪਹਿਲਾਂ ਉਹਨਾਂ ਨੂੰ ਸਵਾਲ ਪੁੱਛਿਆ ਜਾਵੇ।
ਜਾਗੋ ਕੱਢਣ ਨਾਲ ਕੀ ਅ, ਪੰਜਾਬ ਦੇ ਬੰਦੇ ਜਾਗਰੂਕ ਹੋ ਜਾਣਗੇ?
ਬਿਲਕੁਲ ਹੋਣਗੇ ਜੀ, ਕਿਉਂ ਨਹੀਂ ਹੋਣਗੇ? ਅੱਜ ਦੇਖੋ, ਤੁਸੀਂ ਪਹਿਲੀ ਵਾਰ ਦੇਖਿਆ ਹੋਣਾ, ਅੱਜ ਇੰਨੇ ਵਧੀਆ ਲੈਵਲ ਤੇ ਜਿਹੜਾ ਹਿੰਦੂ ਸੰਗਠਨ ਇਕੱਠੇ, ਇਹ ਵੀ ਚੀਜ਼ ਤੁਸੀਂ ਪਹਿਲੀ ਵਾਰ ਦੇਖੀ, ਤਾਂ ਕਿਉਂ ਨਹੀਂ ਹੋਣਗੇ?
ਇੱਕ ਗਨਮੈਨ ਕਲਚਰ ਨੂੰ ਲਗਾਤਾਰ ਗੱਲ ਕੀਤੀ ਜਾਂਦੀ ਹੈ ਕਿ ਗਨਮੈਨ ਲੈਣ ਦੇ ਲਈ ਜਿਹੜੇ ਆ ਹਿੰਦੂ ਨੇਤਾ ਲਗਾਤਾਰ ਪ੍ਰਚਾਰ ਕਰਦੇ ਨੇ, ਉਹਨੂੰ ਲੈ ਕੇ
ਕਿੱਦਾਂ ਪ੍ਰਚਾਰ ਕਰਦੇ ਨੇ ਮੈਨੂੰ ਵੀ ਦੱਸੋ ਨਾ, ਕੀ ਪ੍ਰਚਾਰ ਕਰਦੇ ਆ? ਕੋਈ ਜਵਾਬ ਨਹੀਂ ਹੈਗਾ। ਪਰ ਹਿੰਦੂਆਂ ਤੇ ਦੋ ਦੋ ਗਨਮੈਨ, ਇੱਕ ਗਨਮੈਨ ਦਿਖਦਾ, ਜਿਹੜੇ ਲੱਤਾਂ ਬਾਹਾਂ ਤੁੜਵਾ ਰਹੇ, ਆਪਣੇ ਤੇ ਗੋਲੀਆਂ ਖਾ ਰਹੇ, ਆਪਣੇ ਤੇ ਦਾਤ ਖਾ ਰਹੇ, ਉਹਦੇ ਤੁਹਾਨੂੰ ਗਨਮੈਨ ਦਿਖ ਰਹੇ। ਗਨਮੈਨ ਨੇ ਕੀ ਕਰਤਾ ਫਿਰ ਇਹ ਦੱਸ ਦਿਓ।
ਤੇ ਲਗਾਤਾਰ
ਤੁਸੀਂ ਅਸਲੇ ਨੂੰ ਲੈ ਕੇ ਗੱਲ ਕੀਤੀ ਹੈ ਵੀ ਅਸਲਾ ਮਿਲਣਾ ਚਾਹੀਦਾ ਜਿਹੜਾ ਤੇ ਕਿਤੇ ਦਾ।
ਅਸੀਂ ਮਾਨਯੋਗ ਸੀਪੀ ਸਾਹਿਬ ਨੂੰ ਬੀਤੇ ਦਿਨੀ ਮੀਟਿੰਗ ਦੇ ਵਿੱਚ ਕਿਹਾ ਸੀਗਾ ਵੀ ਅਸੀਂ ਨਹੀਂ ਗਨਮੈਨ ਕਹਿੰਦੇ, ਪਰ ਜਿਨ੍ਹਾਂ ਨੂੰ ਲੱਗਦਾ ਵੀ ਤੁਹਾਨੂੰ ਥ੍ਰੈਟ ਹੈ ਉਹਨਾਂ ਨੂੰ ਅਸਲਾ ਪ੍ਰੋਵਾਈਡ ਕਰਾ ਦਿੱਤਾ ਜਾਵੇ, ਲਾਇਸੈਂਸ ਦਿੱਤਾ ਜਾਵੇ, ਅਸੀਂ ਆਪਣੀ ਰੱਖਿਆ ਆਪ ਕਰਾਂਗੇ।
ਤੇ ਭਾਜੀ, ਸਿਰਫ ਹੇਟ ਸਪੀਚ ਨਾਲ ਹੀ ਗਨਮੈਨ ਮਿਲ ਸਕਦਾ?
ਮੈਂ ਤਾਂ ਗਨਮੈਨ ਕਲਚਰ ਦੇ ਹੀ ਖਿਲਾਫ ਹਾਂ। ਤੁਸੀਂ ਪੰਜਾਬ ਨੂੰ ਤੋੜਨ ਨੂੰ ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਉਹਦੇ ਤੇ ਪਰਚਾ ਦਿਓ।
ਅਗਲੀ ਰਣਨੀਤੀ ਕੀ ਹੈ ਹੁਣ?
ਅਗਲੀ ਰਣਨੀਤੀ ਤੁਹਾਨੂੰ ਸਾਰੀ ਦੱਸਤੀ ਜੀ, ਸਾਰੀ ਤਾਂ ਦੱਸਤੀ ਮੈਂ, ਮਤੇ ਜੋ ਜੋ ਹੈ ਸਾਨੂੰ ਦਾਰੇ ਦੱਸਤੇ।